ਲਓ ਜੀ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਤੇ ਸਮਾਨ ਦੇਖ ਲਓ ਕੀ ਕੀ ਲੈਣਾ ਤੁਸੀਂ। ਇੱਕ ਲੈਣਾ ਤੁਸੀਂ ਅੱਧਾ ਕੁ ਪੀਸ ਚੁਕੰਦਰ ਦਾ, ਚੁਕੰਦਰ, ਇੱਕ ਚਮਚਾ ਤੁਸੀਂ ਦੇਸੀ ਘਿਓ ਲੈਣਾ ਰੀਹ ਨਾਲ, ਖਾਲੀ ਕੌਲੀ ਤੇ ਇੱਕ ਸ਼ੀਸ਼ੀ ਪਾਉਣ ਨੂੰ ਤੇ ਇੱਕ ਕੱਦੂਕਸ਼। ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ, ਜਿਹੜੀ ਚੁਕੰਦਰ ਆ ਆਪਣੀ, ਇਹਨੂੰ ਕੱਦੂਕਸ਼ ਕਰ ਲੈਣਾ ਵਾ। ਕੱਦੂਕਸ਼ ਕਰ ਲਓ ਇਹਨੂੰ। ਚੰਗੀ ਤਰ੍ਹਾਂ ਕੱਦੂਕਸ਼ ਕਰ ਲਓ, ਬਰੀਕ ਛਾਣਨੇ ਨਾਲ ਵੀ ਕਰ ਸਕਦੇ ਹੋ ਤੇ ਦੇਖਿਓ ਚੀਜ਼ ਬਣਦੀ ਲਾਜਵਾਬ। ਲਓ ਜੀ, ਕੱਦੂਕਸ਼ ਆਪਣਾ ਹੋ ਗਿਆ ਅੱਧਾ ਕੁ ਪੀਸ ਚੁਕੰਦਰ ਦਾ। ਤੇ ਹੁਣ ਆਪਾਂ ਇਹਨੂੰ ਜਾਣੀ ਕਿ ਆਹ ਲਓ ਝਾੜ ਲਿਆ ਆਪਾਂ ਛਾਣਨਾ। ਤੇ ਇਹਨੂੰ ਸਾਰੇ ਨੂੰ ਆਪਾਂ ਜਿੰਨਾ ਕੱਦੂਕਸ਼ ਕੀਤਾ ਵਾ ਇਹਨੂੰ ਆਪਾਂ ਰੁਮਾਲ ਦੇ ਨਾਲ, ਰੁਮਾਲ 'ਚ ਪਾ ਲੈਣਾ ਵਾ। ਆਹ ਦੇਖੋ, ਇੱਕ ਪਾਸੇ ਪਾ ਲਓ ਰੁਮਾਲ ਦੇ ਵਿੱਚ। ਆਹ ਲਓ, ਸਾਰਾ ਅੱਧਾ ਕੁ ਪੀਸ ਸੀਗਾ ਆਪਣਾ, ਇੰਨੇ ਕੁ ਦੀ ਬਣਾ ਲਓ ਪਹਿਲਾਂ ਇਹ, ਅਤੇ ਬਾਅਦ 'ਚ ਚੱਲ ਆਪਦੀ ਜ਼ਰੂਰਤ ਦੇ ਹਿਸਾਬ ਨਾਲ ਵੱਧ ਬਣਾ ਲਓ, ਕਿਉਂਕਿ ਖਰਾਬ ਹੋ ਜਾਂਦੀ ਹੈ ਚੀਜ਼, ਇਹ ਜ਼ਿਆਦਾ ਟਾਈਮ ਨਹੀਂ ਸਾਂਭੀ ਜਾਂਦੀ। ਫਰਿੱਜ 'ਚ ਰੱਖ ਲਓ ਇਹਨੂੰ ਬਣਾ ਕੇ। ਅਤੇ ਇਸ ਤਰ੍ਹਾਂ ਕਰਕੇ ਇਹਨੂੰ ਸਾਰੇ ਨੂੰ ਰੁਮਾਲ 'ਚ ਪਾ ਕੇ ਅਤੇ ਰੁਮਾਲ ਨੂੰ ਆਪਾਂ ਐਂ ਘੁੱਟ ਕੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਘੁੱਟ ਲੈਣਾ ਆਪਾਂ ਇਹਨੂੰ। ਅਤੇ ਆਹ ਦੇਖੋ, ਇਹ ਚੁਕੰਦਰ ਦਾ ਰਸ ਆ ਜਿਹੜਾ ਨਿਕਲਿਆ ਆ। ਚੰਗੀ ਤਰ੍ਹਾਂ ਇਹਨੂੰ ਘੁੱਟ ਘੁੱਟ ਕੇ ਨਿਚੋੜ ਲਓ, ਜਿੰਨਾ ਨਿਕਲਦਾ ਆਪਾਂ ਨੂੰ ਫਾਇਦਾ ਹੀ ਆ, ਜ਼ਿਆਦਾ ਹੋਊਗਾ ਤਾਂ। ਅਤੇ ਇਹ ਆਪਣਾ ਰਸ ਨਿਕਲਿਆ ਇੰਨਾ ਕੁ, ਦੇਖੋ ਦਿਖਾ ਠੀਕ ਆ। ਅਤੇ ਇਹਦੇ ਵਿੱਚ ਆਪਾਂ ਪਾ ਲੈਣਾ ਵਾ ਦੇਸੀ ਘਿਓ, ਇੱਕ ਚਮਚਾ ਪਿਓਰ ਦੇਸੀ ਘਿਓ ਪਾਇਓ ਘਰ ਦਾ। ਇਹਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ, ਜਿਵੇਂ ਵੀ ਹੁੰਦਾ ਚੰਗੀ ਤਰ੍ਹਾਂ ਮਿਕਸ ਕਰ ਲਓ ਰਸ ਨੂੰ ਇਹਨੂੰ। ਅਤੇ ਹੁਣ ਆਪਾਂ ਇਹਨੂੰ ਗਰਮ ਕਰਨਾ ਵਾ। ਇਹਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਵਾ ਲੈਣਾ ਵਾ, ਚੰਗੀ ਤਰ੍ਹਾਂ ਜਿੰਨਾ ਲੱਗਦਾ ਲਵਾ ਲਓ, ਵੀ ਜਿਹੜਾ ਪਾਣੀ ਜਿਹਾ ਇਹਦੇ ਵਿਚਲਾ ਵਾ ਸੜ ਜੇ ਇਹ। ਚੰਗੀ ਤਰ੍ਹਾਂ ਪਾਣੀ ਨੂੰ ਸਾੜ ਦਿਓ, ਜਿਹੜਾ ਚੁਕੰਦਰ ਵਾਲਾ ਪਾਣੀ ਆ ਉਹਨੂੰ ਸੜਨਾ ਚਾਹੀਦਾ ਵਾ।
ਲੈ ਥੋੜਾ ਜਿਹਾ ਇਹਦੇ ਵਿੱਚ ਆਪਾਂ ਵੈਸਲੀਨ ਪਾਉਣੀ ਆ। ਦੇਖੋ, ਵੈਸਲੀਨ ਪਾਉਣ ਲੱਗੇ ਆ ਆਪਾਂ, ਤੇ ਵੈਸਲੀਨ ਪਾ ਲਓ ਵਿੱਚ ਇਹਦੇ ਥੋੜੀ ਜੀ, ਜਿਵੇਂ ਇੱਕ ਚਮਚਾ ਆਪਣਾ ਦੇਸੀ ਘਿਓ ਦਾ ਸੀ ਤੇ ਅੱਧਾ ਕੁ ਚਮਚਾ ਵੈਸਲੀਨ ਦਾ ਪਾਓ। ਥੋੜਾ ਜਿਹਾ ਹੋਰ ਪਾ ਕੇ ਆਪਾਂ ਕਿਹੜਾ ਚੁਕੰਦਰ ਦਾ ਰਸ ਤੇ ਥੋੜਾ ਜਿਹਾ ਇਹਨੂੰ ਹਿਲਾਇਆ ਵਾ, ਗਰਮ ਕੀਤਾ ਵਾ, ਵਿੱਚ ਵੈਸਲੀਨ ਪਾਈ ਆ ਇਹਦੇ ਤੇ ਇੱਕ ਚਮਚਾ ਘਿਓ ਦਾ ਪਾਇਆ। ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਓ ਤੇ ਇਸ ਤੋਂ ਬਾਅਦ 'ਚ ਇਹਨੂੰ ਡੱਬੀ 'ਚ ਪਾ ਲਓ ਕਿਸੇ 'ਚ। ਲਓ ਜੀ, ਆਹ ਆਪਣੀ ਕਿਹੜਾ ਜਿਹੜੀ lipstic ਆ, ਸੁਰਖੀ ਆ, ਪੂਰੀ ਤਿਆਰ ਆ। ਇਹਨੂੰ ਡੱਬੀ 'ਚ ਪਾ ਲਓ ਤੇ ਉਂਗਲ ਦੇ ਨਾਲ ਰਾਤ ਨੂੰ ਤੁਸੀਂ ਬੁੱਲਾਂ ਤੇ ਲਾ ਕੇ ਪੈਣਾ, ਇਹਨੂੰ ਰਾਤ ਨੂੰ ਲਾ ਕੇ ਪੈਣਾ ਤੇ ਕੁਦਰਤੀ ਤੌਰ ਤੇ ਦੇਖੋ ਤੁਹਾਡੇ ਬੁੱਲ ਆ ਜਿਹੜੇ ਉਹ ਇਹਦਾ ਕਲਰ ਫੜ ਜਾਣਗੇ ਤੇ ਨਾ ਤਾਂ ਕੋਈ ਨੁਕਸਾਨ ਆ ਇਹਦਾ। ਬੁੱਲ ਫਟਦੇ ਆ ਜੇ, ਉਹਦੇ ਵਾਸਤੇ ਵੀ ਬਹੁਤ ਵਧੀਆ ਚੀਜ਼ ਆ। ਤੇ ਕੁਦਰਤੀ ਜਿਹੜੀ lipstick ਆ, ਸੁਰਖੀ ਆ ਆਪਣੀ ਤਿਆਰ ਆ ਇਹ। ਤੇ ਇਹਨੂੰ ਰਾਤ ਨੂੰ ਲਾ ਕੇ ਪਾਓ ਰੋਜ਼ ਰੋਜ਼ਾਨਾ, ਤੇ ਥੋੜ੍ਹੇ ਦਿਨਾਂ ਦੇ ਵਿੱਚ ਕੁਦਰਤੀ ਤੌਰ 'ਤੇ ਤੁਹਾਡੇ ਜਿਹੜੇ ਬੁੱਲ ਆ ਉਹ ਗੁਲਾਬੀ ਪਿੰਕ ਹੋ ਜਾਣਗੇ। ਠੀਕ ਆ ਜੀ, ਧੰਨਵਾਦ ਜੀ।